ਭਾਰਤੀ ਜਨਤਾ ਪਾਰਟੀ ਵੱਲੋਂ, ਬੀਜੇਪੀ ਵੱਲੋਂ ਪੰਜਾਬ ਨਾਲ ਇੱਕ ਹੋਰ ਕੋਝੀ ਚਾਲ ਚੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਨੂੰ ਕਿ ਅਸੀਂ ਕਾਮਯਾਬ ਨਹੀਂ ਹੋਣ ਦੇਣਾ। ਮੈਂ ਥੋੜਾ ਜਿਹਾ ਡਿਟੇਲ 'ਚ ਤੁਹਾਨੂੰ ਸਮਝਾ ਦਿੰਦਾ। ਬੀਜੇਪੀ ਜ਼ਬਰਦਸਤੀ ਪੰਜਾਬ ਦੇ ਉੱਤੇ ਦਬਾਅ ਬਣਾ ਰਹੀ ਹੈ ਕਿ ਉਹ ਭਾਖੜਾ ਬਿਆ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਉਹ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਹਰਿਆਣਾ ਨੂੰ ਪਾਣੀ ਦਿਓ, ਹੋਰ ਪਾਣੀ ਦਿਓ, ਵਾਧੂ ਪਾਣੀ ਦਿਓ, ਜਦ ਕਿ ਹਰਿਆਣਾ ਜਿਹੜਾ ਹੈ, ਉਹ ਆਪਣਾ ਪਾਣੀ ਹਿੱਸੇ ਦਾ ਸਾਰਾ ਵਰਤ ਚੁੱਕਿਆ। ਇਹ ਜਿਹੜਾ ਪਾਣੀਆਂ ਦਾ ਹਿਸਾਬ ਕਿਤਾਬ ਹੁੰਦਾ, ਜਿਹੜਾ ਅੰਕੜਾ ਹੁੰਦਾ, ਇਹ ਇੱਕੀ ਮਈ ਤੋਂ ਇੱਕੀ ਮਈ ਤੱਕ ਹੁੰਦਾ। ਹਰ ਇੱਕੀ ਮਈ, ਹਰ ਸਾਲ ਇੱਕੀ ਮਈ ਤੋਂ ਅਗਲੇ ਇੱਕੀ ਮਈ ਤੱਕ ਦਾ ਕੋਟਾ ਹੁੰਦਾ ਕਿ ਇੰਨਾ ਪਾਣੀ ਜਿਹੜਾ ਉਹ ਹਰਿਆਣੇ ਨੂੰ ਦੇਣਾ, ਇੰਨਾ ਰਾਜਸਥਾਨ ਨੂੰ ਦੇਣਾ, ਜੋ ਪੰਜਾਬ ਨੇ ਐਗਰੀਮੈਂਟ ਕੀਤੇ ਹੋਏ। ਪਰ ਕਿਉਂਕਿ ਪਹਿਲਾਂ ਕੋਈ ਹਿਸਾਬ ਕਿਤਾਬ ਰੱਖਿਆ ਹੀ ਨਹੀਂ ਗਿਆ, ਪਹਿਲਾਂ ਬਾਦਲ ਵੇਲੇ, ਕੈਪਟਨ ਵੇਲੇ ਕੋਈ ਚੱਕਰ ਹੀ ਨਹੀਂ ਸੀ, ਉਹ ਵਾਧੂ ਪਾਣੀ ਯੂਜ਼ ਕਰ ਲੈਂਦੇ ਸੀ ਤੇ ਇਧਰੋਂ ਵੀ ਕੋਈ ਚੱਕਰ ਨਹੀਂ ਸੀ, ਆਪਸ ਚ ਰਲੇ ਮਿਲੇ ਹੋਏ ਸੀ। ਪਰ ਹੁਣ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕਰ ਲਿਆ। ਸਾਡੇ ਟੇਲਾਂ ਤੇ ਪਾਣੀ ਪਹੁੰਚ ਰਿਹਾ, ਹਰ ਰੋਜ਼ ਪਾਈਪਾਂ ਦੱਬੀਆਂ ਜਾ ਰਹੀਆਂ ਨੇ, ਕੱਸੀਆਂ 'ਚ ਪਾਣੀ ਆ ਰਿਹਾ, ਤੀਹ ਤੀਹ ਸਾਲਾਂ ਬਾਅਦ, ਚਾਲੀ ਚਾਲੀ ਸਾਲਾਂ ਬਾਅਦ ਪਾਣੀ ਪਹੁੰਚ ਰਿਹਾ। ਤਾਂ ਉਹਨਾਂ ਨੇ ਕੀ ਕੀਤਾ? ਹਰਿਆਣੇ ਨੇ ਆਪਣੇ ਹਿੱਸੇ ਦਾ ਪਾਣੀ ਮਾਰਚ ਦੇ ਵਿੱਚ ਹੀ ਜਿਹੜਾ ਉਹ ਸਾਰਾ ਵਰਤ ਲਿਆ ਤੇ ਉਹ ਹੁਣ ਅਪ੍ਰੈਲ ਤੇ ਮਈ ਤੱਕ ਕਹਿੰਦੇ ਸਾਨੂੰ ਵਾਧੂ ਪਾਣੀ ਦਿਓ। ਅਸੀਂ ਕਿਹਾ ਵੀ ਤੁਸੀਂ ਉਸ ਵੇਲੇ ਆਪਣਾ ਪਾਣੀ ਜਿਹੜਾ ਉਹ ਸੰਜਮ ਨਾਲ ਯੂਜ਼ ਕਰਨਾ ਸੀ, ਕਿਫਾਇਤੀ ਤਰੀਕੇ ਨਾਲ ਯੂਜ਼ ਕਰਨਾ ਸੀ, ਇਸਤੇਮਾਲ ਕਰਨਾ ਸੀ। ਅਸੀਂ ਵਾਧੂ ਪਾਣੀ ਹੁਣ ਕਿੱਥੋਂ ਦੇ ਦਈਏ? ਸਾਡੇ ਵੀ ਆਪਣੀ ਫਸਲ ਆ ਰਹੀ ਹੈ ਹੁਣ ਝੋਨੇ ਦੀ, ਸਾਨੂੰ ਵੀ ਹੁਣ ਨਹਿਰਾਂ ਦੇ ਵਿੱਚ ਪਾਣੀ ਦੀ ਡਿਮਾਂਡ ਆਉਣ ਲੱਗ ਗਈ। ਸੋ ਇਸ ਕਰਕੇ ਬੀਜੇਪੀ ਜਿਹੜੀ ਆ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਦਬਾਅ ਪਾ ਰਹੀ ਹੈ ਕਿ ਸਾਨੂੰ ਵਾਧੂ ਪਾਣੀ ਦਿਓ, ਜੋ ਕਿ ਅਸੀਂ ਨਹੀਂ ਦੇ ਸਕਦੇ। ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਇੱਕ ਬੂੰਦ ਵੀ ਪਾਣੀ ਸਾਡੇ ਕੋਲੇ ਫਾਲਤੂ ਨਹੀਂ ਹੈਗਾ ਤੇ ਅਸੀਂ ਆਪਣੇ ਲਈ ਪਾਣੀ ਇਸਤੇਮਾਲ ਕਰ ਰਹੇ ਹਾਂ ਆਪਣਾ। ਅਸੀਂ ਆਲਰੇਡੀ ਤੁਹਾਨੂੰ ਤੁਹਾਡੇ ਹਿੱਸੇ ਦਾ ਪਾਣੀ ਦੇ ਚੁੱਕੇ ਹਾਂ, ਤੁਸੀਂ ਤਾਂ ਦੋ ਮਹੀਨੇ ਪਹਿਲਾਂ ਹੀ ਵਰਤ ਚੁੱਕੇ ਹੋ।